ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਸਾਰਿਆਂ ਦਾ? ਚੜ੍ਹਦੀ ਕਲਾ
ਤੇ ਚੜ੍ਹਦੀ ਕਲਾ ਹੀ ਹੋਣੀ ਚਾਹੀਦੀ ਹੈ। ਤੇ ਅੱਜ ਦਾ ਜਿਹੜਾ ਸਾਡਾ ਟੌਪਿਕ ਹੈ, ਉਹ ਹੈ ਬਾਪੂ ਨੇ ਹੜ੍ਹ ਵਾਂਗੂ ਹੀ ਰੱਜ ਕੇ ਵਰਾਇਆ ਗਾਲਾਂ, ਇਕੱਲਾ ਲਾਂਗਰੀ ਨਾ ਸਮਝ ਬੈਠੇ ਹੋਏ ਹੈ Punjab. ਮਤਲਬ ਬਹੁਤ ਵਧੀਆ ਹੈ ਨਾ। ਸੱਚੀ ਇਹਨਾਂ ਨੇ ਇਹੀ ਕਿਹਾ, ਇਕੱਲਾ ਲਾਂਗਰੀ ਨਾ ਸਮਝ ਲਿਓ ਕਿ ਬਸ ਲੰਗਰ ਲਾਣਾ ਆਉਂਦਾ ਹੈ ਕੁਝ ਵੀ, ਹੈ ਨਾ। ਜਿਹੜਾ Punjab ਹੈ ਹੁਣ ਤੁਹਾਨੂੰ ਦਿਖ ਹੀ ਜਾਣਾ ਹੈ ਨਾ। ਤਾਂ ਆਓ ਬਿਨਾਂ ਕਿਸੇ ਦਾ ਆਪਾਂ Video ਸਟਾਰਟ ਕਰਦੇ ਹਾਂ।
ਆ ਨਾ ਚਲੋ ਇਹਨਾਂ ਦੀ ਭੈਣ ਨੂੰ ਜਾਂ ਇਹ ਕੁੱਤਿਆਂ ਨੂੰ ਪਤਾ ਲੱਗੇ ਵੀ ਅਸੀਂ ਕੀ ਕਰਨ ਦੇ ਲੋਕਾਂ ਨਾਲ। ਜਿਹੜਾ ਵੀ ਆਉਂਦਾ ਫੋਟੋਆਂ ਲਵਾ ਕੇ ਚਲੇ ਜਾਂਦਾ, ਕੋਈ ਨਹੀਂ ਇਸ ਤਰ੍ਹਾਂ ਹੀ ਗਾਲਾਂ ਕੱਢੀਆਂ ਜਿਹੜੀਆਂ ਉਹ ਨਾਲ ਹੀ ਚਾੜਨੀਆਂ।
ਨਾਲ ਚਲਾਈਏ।
ਕੋਈ ਸਰਕਾਰ ਦਾ ਬੰਦਾ ਨਹੀਂ ਆਉਂਦਾ, ਕੋਈ ਆਉਂਦੇ ਵੇਖਣ ਆਉਂਦੇ, ਫੋਟੋਆਂ ਲਵਾਉਣ ਆਉਂਦੇ, ਭੈਣ ਫੋਟੋਆਂ ਲਵਾ ਕੇ ਚਲੇ ਜਾਂਦੇ ਨੇ। ਅਰੇ ਜਿੰਨੀ ਇਹਨਾਂ ਮਰਜ਼ੀ ਮਾਰ ਲੈਣ, Punjab ਨਹੀਂ ਇਹਨਾਂ ਕੋਲ ਮਰਨਾ, ਜਿੱਥੇ ਮਰਜ਼ੀ ਮਾਰ ਲੈਣ।
ਨਹੀਂ ਮਰਨਾ।
ਸਹੀ ਗੱਲ ਹੈ।
ਨਾ ਮਰਨਾ ਨਹੀਂ। ਇਹ Punjab ਨੇ ਮਰਦੇ ਮਰਦੇ ਨੇ ਰਾਜ ਲੈ ਲੈਣਾ ਆਪਣਾ ਇਹਨਾਂ ਕੋਲ। ਇਹਨਾਂ ਨੂੰ ਫਿਰ ਛਿੱਤਰ ਫਿਰਨਾ ਹੈ।
ਸਾਰਾ ਲੰਗਰ ਆਪ ਤਿਆਰ ਕਰਦੇ?
ਮੈਂ 10 ਵਜੇ ਤੈਨੂੰ ਸਬਜ਼ੀ ਬਣਾ ਕੇ ਤਿਆਰ ਕਰਕੇ ਦੇਤੀ ਇਹਨਾਂ ਨੂੰ।
ਉਹ ਪਨੀਰ ਭੁਰਜੀ ਬਣੀ ਜਾਂਦੀ ਹੈ।
ਪਨੀਰ ਭੁਰਜੀ ਲੱਗੇ ਬਣਾਉਣ।
ਲੋਕਾਂ ਨੂੰ ਆਮ ਦਿਨਾਂ 'ਚ ਨਹੀਂ ਮਿਲਦੀ, ਤੁਸੀਂ ਹੜ੍ਹਾਂ 'ਚ ਪਨੀਰ ਭੁਰਜੀ ਖਵਾਈ ਜਾਂਦੇ ਹੋ।
ਸਾਨੂੰ ਸੰਗਤ ਦੇ ਗਈ, ਅਸੀਂ ਸੰਗਤ ਨੂੰ ਖਵਾ ਦੇਣਾ। ਕੱਲ੍ਹ ਖੀਰ ਖਵਾਈ ਸੀ।
Waheguru ਦੀ ਮਿਹਰ ਹੈ।
ਖੀਰ ਖਵਾਈ ਸੀ ਕੱਲ?
ਕੱਲ ਖੀਰ ਖਵਾਤੀ ਸੀ। ਜਿਹੜਾ ਦੁੱਧ ਚੰਗਾ ਸੀ ਉਹਦੀ ਖੀਰ ਬਣਾਤੀ, ਜਿਹੜਾ ਥੋੜਾ ਬਹਿੰਦਾ ਜਾਪਦਾ ਉਹਦਾ ਪਨੀਰ ਬਣਾਤਾ।
ਡੈਮਾਂ ਤੋਂ ਛੱਡੇ ਬਹੁਤ ਗੱਲ ਹੈ ਵੀ ਇਹ ਵੀ ਧੱਕਾ ਹੈ ਸਾਡੇ ਨਾਲ ਵੀ ਸਾਨੂੰ ਪਹਿਲਾਂ ਥੋੜਾ ਥੋੜਾ ਛੱਡੀ ਜਾਂਦੇ।
ਇਹ ਸਰਕਾਰਾਂ ਦੀਆਂ ਨੀਤੀਆਂ ਮਾੜੀਆਂ ਨੇ। ਇਹਨਾਂ ਨੂੰ ਤੇ 6 ਮਹੀਨੇ ਪਹਿਲਾਂ ਹੀ ਵੀ ਐਤਕੀ ਬਾਰਿਸ਼ ਜ਼ਿਆਦਾ ਹੋਣੀ ਹੈ, ਸਾਰੇ ਦੱਸੀ ਜਾਣ ਡੇ ਸੀ। ਰੋਲਾਂਗੇ ਇਕੱਲੇ ਬਹਿ ਕੇ ਪਰਸੇ ਹੋ ਕੇ ਰੋਲਾਂਗੇ, ਸਾਹਮਣੇ ਕਿਸੇ ਦੇ ਨਹੀਂ ਰੋ ਕੇ ਵਿਖਾਉਣਾ।
ਇਹ ਬਾਪੂ ਕੱਲਾ ਲੰਗਰੀ ਨਹੀਂ ਬਈ, ਕਿਤੇ ਸੋਚੋ ਬਾਪੂ ਲੰਗਰੀ ਹੈ। ਪਿੰਡ ਨਾਨਕਪੁਰੇ ਦਾ ਬਹੁਤ ਬਹੁਤ ਧੰਨਵਾਦ, ਸਾਰਾ ਪਿੰਡ ਇਕੱਠਾ ਹੋਇਆ ਕਿਉਂਕਿ ਪਿੰਡ ਉੱਚੇ ਥਾਂ ਸੀਗਾ, ਆਸੇ-ਪਾਸੇ ਦੇ ਸਾਰੇ ਪਿੰਡ ਡੁੱਬੇ ਐ। ਇਸ ਪਿੰਡ ਦੇ ਗੁਰੂ ਘਰ 'ਚ ਲੰਗਰ ਦਿਨ ਰਾਤ ਬਣ ਰਿਹਾ ਹੈ, ਰਾਸ਼ਨ ਪਾਣੀ ਇੱਥੇ ਪਹੁੰਚਦਾ ਹੋ ਰਿਹਾ, ਇੱਥੋਂ ਅਗਲੇ ਪਿੰਡਾਂ 'ਚ ਜਾ ਰਿਹਾ ਹੈ ਔਰ ਪਿੰਡ ਦੀਆਂ ਮਾਵਾਂ ਭੈਣਾਂ ਸਾਡੀਆਂ ਸਾਰੀਆਂ ਲੱਗੀਆਂ ਹੋਈਆਂ। ਦੇਖੋ ਪਿੱਛੇ ਨੌਜਵਾਨ ਲੱਗੇ ਆ, ਬਜ਼ੁਰਗ ਲੱਗੇ ਆ, ਭੈਣਾਂ ਮਾਵਾਂ ਸਭ ਲੱਗੀਆਂ ਔਰ ਆ ਵੀਰ ਹੋਣੇ ਖੜੇ ਆ। ਮੈਂ ਇਹ ਜਿਹੜੇ ਤਸਵੀਰ 'ਚ ਬਾਬਾ ਜੀ ਤੁਸੀਂ ਦੇਖ ਰਹੇ ਹੋ, ਦਿਨ ਰਾਤ ਮਿਹਨਤ ਕਰ ਰਹੇ ਆ, ਨਾ ਸੁੱਤੇ ਨਾ ਖਾਧਾ ਨਾ ਪੀਤਾ, ਲੰਗਰ ਲਗਾਤਾਰ ਇਹੀ ਤਿਆਰ ਕਰੀ ਜਾਂਦੇ ਆ।
ਇਹ ਮਨ ਤੋਂ ਕਰਦੇ ਆ।
ਚੜ੍ਹਦੀ ਕਲਾ ਚੋਂ ਬਜ਼ੁਰਗੋ?
ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ।
ਐਡੀ ਮੁਸੀਬਤ ਪਈ ਹੈ।
ਮੁਸੀਬਤ ਬਹੁਤ ਵੱਡੀ ਆ ਜੀ, ਬਹੁਤ ਵੱਡੀ ਆ। ਤੇ ਭਰਾ ਹੀ ਸਾਥ ਦੇਣ ਨੇ, ਸਰਕਾਰਾਂ ਤਾਂ ਮਰ ਗਈਆਂ ਸਾਰੀਆਂ। ਕੋਈ ਸਰਕਾਰ ਦਾ ਬੰਦਾ ਨਹੀਂ ਆਉਂਦਾ, ਕੋਈ ਆਉਂਦੇ ਵੇਖਣ ਆਉਂਦੇ, ਫੋਟੋਆਂ ਲਵਾਉਣ ਆਉਂਦੇ, ਭੈਣ ਫੋਟੋਆਂ ਲਵਾ ਕੇ ਚਲੇ ਜਾਂਦੇ ਨੇ। ਜਿਹੜਾ ਵੀ ਆਉਂਦਾ ਫੋਟੋਆਂ ਲਵਾ ਕੇ ਚਲੇ ਜਾਂਦਾ, ਕੋਈ ਨਹੀਂ ਇਸ ਤਰ੍ਹਾਂ ਹੀ ਗਾਲਾਂ ਕੱਢੀਆਂ ਜਿਹੜੀਆਂ ਉਹ ਨਾਲ ਹੀ ਚਾੜਨੀਆਂ।
ਨਾਲ ਚਲਾਈਏ।
ਆ ਨਾ ਚਲੋ ਇਹਨਾਂ ਦੀ ਭੈਣ ਨੂੰ ਜਾਂ ਇਹ ਕੁੱਤਿਆਂ ਨੂੰ ਪਤਾ ਲੱਗੇ ਵੀ ਅਸੀਂ ਕੀ ਕਰਨ ਦੇ ਲੋਕਾਂ ਨਾਲ। ਲੋਕ ਮਰਨ ਡਏ ਤੇ ਫੋਟੋਆਂ ਲਾਉਂਦੇ ਤੇ ਆਪਣੀਆਂ ਸਿਆਸਤਾਂ ਡਏ ਨੇ, ਵੋਟਾਂ ਦੀਆਂ ਡਏ ਗੱਲਾਂ ਕਰਨ, ਪਾਰਟੀ ਬਾਜ ਬਣਾਉਣ ਡਏ ਨੇ।
ਤੁਸੀਂ ਇੱਥੇ ਸੇਵਾ ਕੀ ਨਿਭਾਉਣੇ ਹੋ?
ਵੋਟਾਂ ਲਈ ਆ ਜਾਂਦੇ ਪਿੰਡ।
ਦਾਲ ਸਬਜ਼ੀ ਦੀ ਸੇਵਾ ਕਰਨ ਡਿਆ ਜੀ।
ਦਿਨ ਰਾਤ ਲੱਗੇ ਹੋ?
ਲੰਗਰ ਪਾਣੀ ਦੀ ਜਿੰਨਾ ਚਿਰ ਚੱਲਦਾ ਓਨਾ ਚਿਰ ਚਲਾਈਦਾ ਹੈ। ਰਾਤ ਨੂੰ 11 ਵਜੇ ਛੁੱਟੀ ਹੁੰਦੀ ਜੀ, 3 ਵਜੇ ਸਵੇਰੇ ਉੱਠ ਖੜੀਦਾ।
ਵਾਹਿਗੁਰੂ ਵਾਹਿਗੁਰੂ।
3 ਵਜੇ ਤੋਂ ਉੱਠ ਪਈਦਾ। ਮੁੰਡੇ ਸਾਥ ਦਿੰਦੇ ਆਉਂਦੇ ਲੇਟ ਨੇ, 9 ਵਜੇ ਤੋਂ ਬਾਅਦ ਆਉਂਦੇ ਨੇ।
ਤੁਸੀਂ ਇਕੱਲੇ ਲੱਗੇ ਰਹਿੰਦੇ ਹੋ?
ਕੀ ਕਰਾਂ ਫਿਰ, ਕਰਨਾ ਪੈਂਦਾ।
ਸਾਰਾ ਲੰਗਰ ਆਪ ਤਿਆਰ ਕਰਦੇ?
ਮੈਂ 10 ਵਜੇ ਨੂੰ ਸਬਜ਼ੀ ਬਣਾ ਕੇ ਤਿਆਰ ਕਰਕੇ ਦੇਤੀ ਇਹਨਾਂ ਨੂੰ ਤੇ ਛਕੋ ਲੰਗਰ।
ਮੁੰਡੇ ਕਹਿੰਦੇ ਲੇਟ ਆਉਂਦੇ, ਮੁੰਡੇ ਛੇਤੀ ਆਇਆ ਕਰੋ ਬਈ।
ਹਾਂ।
ਉਹ ਨਹੀਂ ਵੀਰ ਜੀ, ਗੱਲ ਇਸ ਤਰ੍ਹਾਂ ਨਾ, ਪਸ਼ੂ ਵੀ ਹੈਗੇ ਆਪਣੇ ਤੇ ਇੱਕ ਬੰਦੇ ਦੇ ਜਿੰਨੇ ਮੁੰਡੇ ਸੇਵਾਦਾਰ ਉਨੇ ਹੀ ਆ। ਸਾਨੂੰ ਟਰੈਕਟਰ ਲੈ ਕੇ ਬਾਹਰੋਂ ਸਮਾਨ ਉਧਰੋਂ ਵੀ ਲਿਆਉਣਾ ਪੈਂਦਾ।
ਉਹ ਪਰ ਇਹ ਬਾਪੂ ਚੜ੍ਹਦੀ ਕਲਾ ਵਾਲਾ ਬਹੁਤ ਹੈ ਯਾਰ, ਬਾਪੂ ਬਹੁਤ ਕਮਾਲ।
ਲਈਦਾ ਨਹੀਂ ਛੇਤੀ।
ਉਹ ਪਨੀਰ ਭੁਰਜੀ ਬਣੀ ਜਾਂਦੀ ਹੈ।
ਪਨੀਰ ਭੁਰਜੀ ਲੱਗੇ ਬਣਾਉਣ।
ਲੋਕਾਂ ਨੂੰ ਆਮ ਦਿਨਾਂ 'ਚ ਨਹੀਂ ਮਿਲਦੀ, ਤੁਸੀਂ ਹੜ੍ਹਾਂ 'ਚ ਪਨੀਰ ਭੁਰਜੀ ਖਵਾਈ ਜਾਂਦੇ ਹੋ।
ਇਹ ਸਾਨੂੰ ਸੰਗਤ ਦੇਗੀ, ਅਸੀਂ ਸੰਗਤ ਨੂੰ ਖਵਾ ਦੇਣਾ। ਅਸੀਂ ਰੱਖ ਕੇ ਕੀ ਕਰਨਾ? ਸਾਨੂੰ ਕੱਲ ਦੁੱਧ ਦੇ ਕੇ ਗਏ ਸੀ, ਦੁੱਧ ਥੋੜਾ ਜਿਹਾ ਖਰਾਬ ਸੀ, ਉਹ ਜਾਂ ਤਾਂ ਫੁੱਟਦਾ ਜਾਪਦਾ ਸੀ, ਅਸੀਂ ਫਟਾ ਕੇ ਪਨੀਰ ਬਣਾਤਾ।
ਸੰਗਤ ਤੋਂ ਹੀ ਮਿਲ ਰਿਹਾ।
ਅੱਜ ਪਨੀਰ ਭੁਰਜੀ ਚਲਾ ਦਿੰਦੇ ਆ।
ਵਾਹਿਗੁਰੂ ਦੇ ਰਹੇ।
ਛਕੋ।
ਹਾਂ,
ਖੀਰ ਛਕਾਤੀ ਸੀ ਲੰਗਰ।
ਹਾਂਜੀ, ਖੀਰ ਖਵਾਈ ਸੀ ਕੱਲ।
ਕੱਲ ਖੀਰ ਖਵਾਈ ਸੀ, ਕੱਲ ਖੀਰ ਖਵਾਤੀ ਸੀ। ਜਿਹੜਾ ਦੁੱਧ ਚੰਗਾ ਸੀ ਉਹਦੀ ਖੀਰ ਬਣਾਤੀ, ਜਿਹੜਾ ਥੋੜਾ ਬਹਿੰਦਾ ਜਾਪਦਾ ਉਹਦਾ ਪਨੀਰ ਬਣਾਤਾ।
ਹਾਂ, ਦਬਦੇ ਨਹੀਂ।
ਨਾ ਦੱਬਣਾ ਕਿਉਂ ਆ? ਮੋਦੀ ਦੱਬਦਾ ਰਿਹਾ, ਉਹਦੇ ਕੋਲ ਨਹੀਂ ਦੱਬੇ ਤੇ ਹੁਣ ਕਿੱਥੋਂ ਦੱਬੇ ਜਾਵਾਂਗੇ?
ਇੰਨੇ ਪਾਣੀਆਂ 'ਚ ਬੈਠੇ ਲੋਕ।
ਮੋਦੀ ਕੋਲ 1.5 ਸਾਲ ਲਾ ਕੇ ਆਏ ਹਾਂ, ਉਹਦੀ ਬੱਸ ਕਰਾ ਕੇ ਆਏ ਹਾਂ, ਨਾਸਾਂ ਬੰਦ ਕਰਕੇ ਆਏ ਹਾਂ।
ਸਹੀ ਗੱਲ ਹੈ। ਜਜ਼ਬਾ ਹੈ।
ਹਾਂ
ਮੈਂ ਉਗਰਾਹਾਂ ਜਥੇਬੰਦੀ ਦਾ ਸਲਾਹਕਾਰ ਹਾਂ,
ਹਾਂ,
ਆਪਣੇ ਪਿੰਡ ਦੀ ਕਮੇਟੀ ਦਾ ਸਲਾਹਕਾਰ ਹਾਂ ਮੈਂ ਉਗਰਾਹਾਂ ਜਥੇਬੰਦੀ ਦਾ।
ਤੇ ਹੜ੍ਹਾਂ 'ਚ ਇੰਨੇ ਲੋਕ ਜਿਹੜੇ ਕਹਿੰਦੇ ਉਦਾਸ ਹਾਂ ਪਰ ਕੋਈ ਗੱਲ ਨਹੀਂ, ਲੜ ਲਾਂਗੇ।
ਨਹੀਂ, ਚੜ੍ਹਦੀ ਕਲਾ 'ਚ ਨੇ ਸਾਰੇ ਹੀ, ਸਾਰੇ ਚੜ੍ਹਦੀ ਕਲਾ 'ਚ ਆ, ਪਰ ਜਿਨ੍ਹਾਂ ਭਰਾਵਾਂ ਦੇ ਕੋਈ ਬੱਚੇ ਬੁੱਚੇ ਜਾਂ ਕੋਈ ਜੀਆਂ ਦਾ ਹੱਤਿਆ ਹੋ ਗਈ ਆ, ਪਾਣੀ ਰੋੜ ਕੇ ਲੈ ਗਿਆ, ਉਹਨਾਂ ਵਾਸਤੇ ਬਹੁਤ ਮਾੜੀ ਗੱਲ ਹੋਈ ਆ, ਹੋਣੀ ਨਹੀਂ ਸੀ ਚਾਹੀਦੀ। ਇਹਨਾਂ ਨੂੰ ਸਰਕਾਰਾਂ ਨੂੰ ਹੁਣ ਸੋਚਣਾ ਚਾਹੀਦਾ, ਉਹਨਾਂ ਦੀ ਮਦਦ ਕਰਨੀ ਚਾਹੀਦੀ ਆ।
ਉਹ ਦੇਖੋ ਪਨੀਰ ਭੁਰਜੀ ਬਣੀ ਜਾਂਦੀ ਹੈ।
ਇਹ ਕਿਸਾਨਾਂ ਦੀ ਵੀ ਮਦਦ।
ਇਹ ਚੜ੍ਹਦੀ ਕਲਾ ਵਾਲੇ ਲੋਕ ਨੇ, ਕਮਾਲ ਕੈਸੇ ਲੋਕ ਨੇ ਇਹ। ਕਹਿੰਦੇ ਦਬਣਾ ਨਹੀਂ ਹੈ, ਕੋਈ ਗੱਲ ਨਹੀਂ, ਇਸ ਬਿਪਤਾ ਨਾਲ ਲੜਾਂਗੇ, ਮਾੜਾ ਵਕਤ ਹੈ, ਲੰਘ ਜੂਗਾ, 2 4 5 ਦਿਨਾਂ ਨੂੰ ਪਾਣੀ ਹੇਠਾਂ ਆਜੂ। ਪਰ ਉਦੋਂ ਬਾਅਦ ਕਿਸੇ ਦੇ ਕੋਠੇ ਢਹਿ ਗਏ ਬਾਪੂ, ਕਿਸੇ ਦਾ ਪਸ਼ੂ ਮਰ ਗਿਆ, ਪਰ ਲੋਕ ਖੜ ਗਏ, ਸਾਰੇ ਖੜ ਗਏ ਆ ਕੇ ਆਪਣੇ ਨਾਲ।
ਹਾਂਜੀ ਹਾਂਜੀ, ਜੇ ਅਸੀਂ ਬਾਹਰ ਦੀਆਂ ਸਟੇਟਾਂ ਤੇ ਜਾ ਕੇ ਖੜ੍ਹ ਕੇ ਉਹਨਾਂ ਨੂੰ ਪਹੁੰਚਾ ਸਕਦੇ ਹਾਂ ਰਾਸ਼ਨ, ਤੇ ਅਸੀਂ ਆਪਣਿਆਂ ਨੂੰ ਖਵਾ ਸਕਦੇ। ਆਪਣੇ ਦਾ ਕਿਉਂ ਨਾ ਸਾਥ ਦਾਂਗੇ ਅਸੀਂ? ਤਗੜੇ ਹੋ ਕੇ ਸਾਥ ਦਿਓ, ਜਿਹੜੇ ਸੁੱਕੇ ਥਾਂ ਵਾਲੇ ਉਹ ਨਾਲ ਸਾਥ ਦੇਣ, ਤਗੜੇ ਹੋ ਗਏ।
ਬਹੁਤ ਵੱਡੀ ਗੱਲ ਕਹੀ ਹੈ।
ਕਈ ਵਾਰੀ ਰੋਣ ਨਿਕਲ ਜਾਂਦਾ, ਫਿਰ ਲੋਕ ਕਹਿੰਦੇ ਰੋ ਨਾ।
ਰੋਣ ਨਿਕਲਦਾ ਜੀ, ਜਦੋਂ ਬਾਹਰ ਫਸਲ ਨਾਲ ਝਾਤੀ ਮਾਰੀ ਦੀ ਆ ਉਦੋਂ ਰੋਣ ਨਿਕਲ ਜਾਂਦਾ। ਖਰਚਾ ਲਾਇਆ ਸਾਰਾ, ਹੱਥ ਕੌਡੀ ਨਹੀਂ ਆਈ, ਫਸਲ ਮਾਰੀ ਗਈ।
ਹੂੰ।
ਜਿਹਦਾ ਹੁਣ 4 ਜਾਂ 5 ਕਿੱਲੇ ਝੋਨਾ ਮਾਰਿਆ ਗਿਆ, ਉਹਨੇ ਕਣਕ ਬੀਜਣੀ, ਉਹ ਕਾਹਦੇ ਨਾਲ ਬੀਜੂਗਾ? ਉਹਨੂੰ ਖਾਦ ਵੀ ਚਾਹੀਦੀ, ਉਹਨੂੰ ਬੀਜ ਵੀ ਚਾਹੀਦਾ, ਉਹਨੂੰ ਵਾਹੁਣ ਵਾਸਤੇ ਤੇਲ ਵੀ ਚਾਹੀਦਾ। ਉਹ ਕੀ ਕਰੂ ਗਰੀਬ? ਸਰਕਾਰਾਂ ਨੇ ਤਾਂ ਖਰੀ ਅਗਲੇ ਸਾਲ ਨੂੰ ਜਾ ਕੇ ਖਰਾਬਾ ਦੇਣਾ ਕਿ ਉਦੋਂ ਅਗਲੇ ਸਾਲ ਨੂੰ ਜਾ ਕੇ ਦੇਣਾ। ਜਿਹੜੇ ਪਿਛਲੇ ਸਾਲ ਦੇ ਰੁਲੇ ਸੀ, ਆਂਹਦਾ ਸੀ ਮੈਂ ਬੱਕਰੀ ਦੇ ਦਊਂਗਾ, ਮੈਂ ਮੁਰਗੀ ਦਾ ਵੀ ਦਊਂਗਾ, ਮੈਂ ਫਲਾਣੇ ਦਾ ਵੀ ਦਊਂਗਾ, ਉਹ ਲੱਭਾ ਹੀ ਨੀਗਾ ਕਿੱਥੇ ਗਿਆ ਹੈ। ਨਾ ਉਹਦਾ ਮੁਰਗੀ ਦਾ ਆਇਆ, ਨਾ ਕੋਈ ਕਿਸੇ ਦਾ ਆਇਆ, ਉਹ ਫੇਰ ਮਰ ਗਏ ਵਿਚਾਰੇ, ਉੱਧਰ ਵੀ ਪਾਣੀ ਪਾਣੀ ਆਇਆ।
ਕੀ ਕਰਨਗੇ? ਮੈਨੂੰ ਇਹ ਦੱਸੋ ਵੀ ਕੀ ਕਰੂ Punjab? ਪਰ ਇਹ ਜਿੰਨੀ ਵਾਰ ਮਰਜ਼ੀ ਮਾਰ ਲੈਣ, Punjab ਨਹੀਂ ਇਹਨਾਂ ਕੋਲ ਮਰਨਾ, ਜਿੱਥੇ ਮਰਜ਼ੀ ਮਾਰ ਲੈਣ।
ਨਹੀਂ ਮਰਨਾ।
ਨਾ ਮਰਨਾ ਨਹੀਂ। ਇਹ Punjab ਨੇ ਮਰਦੇ ਮਰਦੇ ਨੇ ਰਾਜ ਲੈ ਲੈਣਾ ਆਪਣਾ ਇਹਨਾਂ ਕੋਲ, ਇਹਨਾਂ ਨੂੰ ਫਿਰ ਛਿੱਤਰ ਫਿਰਨਾ ਹੈ।
ਇਹ ਜਿਹੜੇ ਪਾਣੀ ਆਏ ਹੜ੍ਹ ਜਿਹੜੇ ਡੈਮਾਂ ਤੋਂ ਛੱਡੇ, ਬਹੁਤ ਗੱਲ ਹੈ ਵੀ ਇਹ ਵੀ ਧੱਕਾ ਹੈ ਸਾਡੇ ਨਾਲ ਵੀ ਸਾਨੂੰ ਪਹਿਲਾਂ ਥੋੜਾ ਥੋੜਾ ਛੱਡੀ ਜਾਂਦੇ।
ਸਹੀ ਗੱਲ ਹੈ।
ਇਹ ਸਰਕਾਰਾਂ ਦੀਆਂ ਨੀਤੀਆਂ ਮਾੜੀਆਂ ਨੇ। ਇਹਨਾਂ ਨੂੰ ਤੇ 6 ਮਹੀਨੇ ਪਹਿਲਾਂ ਹੀ ਵੀ ਐਤਕੀ ਬਾਰਿਸ਼ ਜ਼ਿਆਦਾ ਹੋਣੀ ਹੈ, ਸਾਰੇ ਦੱਸੀ ਜਾਣ ਡੇ ਸੀ।
ਹਾਂ ਹਾਂ, ਪਹਿਲਾਂ ਹੀ।
ਇਹ ਬਾਪੂ ਕੱਲਾ ਲਾਂਗਰੀ ਨਹੀਂ ਬਈ, ਕਿਤੇ ਸੋਚੋ ਬਾਪੂ ਲਾਂਗਰੀ ਹੈ।
ਰਿਪੋਰਟਰ ਵੀ ਦੱਸਣ ਡੇ, ਰਿਪੋਰਟਰ ਵੀ ਦੱਸਣ ਡਏ ਸੀ, ਜਿਹੜੇ ਆਪਣੇ ਮੌਸਮ ਵਾਲੇ ਸੀ ਉਹ ਵੀ ਦੱਸਣ ਡਏ ਸੀ ਯਾਰ ਕੀ ਬਾਰਿਸ਼ ਵੱਧ ਹੋਣੀ ਆ, ਕੀ ਬਾਰਿਸ਼ ਵੱਧ ਹੋਣੀ ਆ।
ਹਾਂ,
ਇਹਨਾਂ ਸਰਕਾਰਾਂ ਨੂੰ ਕੰਟਰੋਲ ਇਹਨਾਂ ਕਰਨਾ ਸੀ ਕਿ ਜ਼ਿਮੀਂਦਾਰਾਂ ਨੇ ਕਰਨਾ। ਜ਼ਿਮੀਂਦਾਰ ਤੇ ਕਣਕ ਦੇ ਦੇਣਗੇ ਇਹਨਾਂ ਨੂੰ ਉਗਾ ਕੇ, ਇਹਨਾਂ ਨੂੰ ਚੌਲ ਦੇ ਦੇਣਗੇ, ਦਾਲਾਂ ਦੇ ਦੇਣਗੇ। ਜੋ ਜ਼ਿਮੀਂਦਾਰ ਕਰ ਸਕਦਾ ਉਹ ਕਰੂਗਾ ਨਾ। ਤੇ ਸਰ ਇਹ ਕੰਮ ਸਰਕਾਰਾਂ ਦੇ ਆ। 15 ਸਾਲ ਹੋ ਗਏ ਆ, ਕਿਸੇ ਧੁੱਸੀ ਬੰਨ੍ਹ ਤੇ ਨਹੀਂ ਮਿੱਟੀ ਪਈ, ਕਿਸੇ ਡਰੇਨ ਨੂੰ ਨਹੀਂ ਖਾ ਲਿਆ, ਜਿਸ ਕਰਕੇ ਜ਼ਿਆਦਾ ਮਾਰ ਪਈ ਆ।
ਹੂੰ ਹੂੰ
ਤਿੰਨ ਸਰਕਾਰਾਂ ਲੰਘੀਆਂ ਨੇ, ਆਹ ਤੀਸਰੀ ਸਰਕਾਰ ਆ, ਕਿਤੇ ਮਿੱਟੀ ਦੀ ਇੱਕ ਟੋਕਰੀ ਨਹੀਂ ਪਾਈ ਬੰਨਾਂ ਤੇ। ਜੇ ਮਿੱਟੀ ਪਾਈ ਹੁੰਦੀ ਬੰਨਾਂ ਤੇ, ਉੱਚੇ ਹੁੰਦੇ ਬੰਨ ਤੇ ਪਾਣੀ ਗਾਂਹ ਨਿਕਲ ਜਾਂਦਾ, ਨਾ ਟੁੱਟਦੇ ਨਾ ਇੱਧਰ ਆਉਂਦਾ।
ਹੂੰ ਹੂੰ।
ਹਿਸਾਬ ਨਾਲ ਛੱਡੀ ਜਾਂਦੇ ਤੇ ਗਾਂਹ ਤੁਰਿਆ ਜਾਣਾ ਸੀ। Punjab ਨੂੰ ਇਹਨਾਂ ਜਾਣ ਬੁੱਝ ਕੇ ਡੋਬਿਆ, ਯਕਦਮ ਛੱਡ ਕੇ ਪਾਣੀ।
ਸਰਕਾਰਾਂ ਤੋਂ ਵੱਧ ਦਿਮਾਗ ਤਾਂ ਇਹਨਾਂ ਦਾ ਹੈ।
ਜਦੋਂ ਸਿਰ ਦੇ ਉੱਤੋਂ ਦੀ ਲੰਘ ਗਿਆ ਪਾਣੀ ਉਦੋਂ ਛੱਡਿਆ ਨੇ। ਜਦੋਂ ਇਹਨਾਂ ਨੂੰ ਪਤਾ ਸੀ ਵੀ ਸਾਨੂੰ ਇੱਥੋਂ ਸਿੱਧਾ ਸਾਡਾ ਕੰਟਰੋਲ ਹੈ, ਉਦੋਂ ਤਾਂ ਜਾਂਦਾ ਤਾਂ ਉਦੋਂ ਫੱਟੇ ਖੋਲ੍ਹ ਦਿੰਦੇ।
ਉਹ ਵੀਰ ਥੱਕ ਗਿਆ, ਥੱਕ ਗਿਆ ਵੀਰ ਕਿ ਨਹੀਂ? ਨਹੀਂ
ਨਹੀਂ ਨਹੀਂ, ਥੱਕਣ ਵਾਲਾ ਨਹੀਂ ਇੱਥੇ ਕੋਈ ਕੰਮ ਜੀ, ਇਹ ਗੱਲੋਂ ਨਹੀਂ ਥੱਕਦੇ ਅਸੀਂ।
ਨਹੀਂ, ਪਨੀਰ ਭੁਰਜੀ ਤਿਆਰ ਕਰਤੀ ਵੇਂਦਿਆ ਵੇਂਦਿਆ
ਹਾਂਜੀ ਹਾਂਜੀ ਹਾਂਜੀ, ਤੁਹਾਨੂੰ ਖਵਾ ਕੇ ਘਲਾਵਾਂਗੇ ਜੀ, ਖਵਾ ਕੇ ਘਲਾਵਾਂਗੇ।
ਹੈ। ਅੱਛਾ, ਆਹ ਹੈ ਚੜ੍ਹਦੀ ਕਲਾ।
ਹਾਂਜੀ,
ਠੀਕ ਹੈ, ਰੋਣ ਨਿਕਲ ਆ ਜਾਂਦਾ, ਇਮੋਸ਼ਨਲ ਹੋਈ ਜਾਈਦਾ, ਪਰ ਇਹ ਹੈ ਚੜ੍ਹਦੀ ਕਲਾ। ਮੈਂ ਅਕਸਰ ਕਹਿਣਾ ਇਹ ਪਤਾ ਨਹੀਂ ਕਿਸ ਮਿੱਟੀ ਦੇ ਬਣੇ ਨੇ, ਔਰ ਇਹ ਮਾਝੇ ਵਾਲੇ ਲੋਕ ਖਾਸ ਤੌਰ ਤੇ ਖੁਸ਼ ਹੱਸੀ ਜਾਂਦੇ ਆ।
ਫਿਰ ਵੀ ਸਾਰੇ ਖੁਸ਼ ਖੁਸ਼, ਸਾਰੇ ਹੱਸੀ ਜਾਂਦੇ ਸਾਰੇ ਫਿਰ ਵੀ ਮਹਾਰਾਜ।
ਕੀ ਕਰਾਂਗੇ ਰੋ ਕੇ, ਕੀ ਕਰਾਂਗੇ?
ਹਾਂ
ਰੋਇਆ ਸਾਨੂੰ ਕਿਸੇ ਦੇ ਦੇਣਾ ਕੁਛ।
ਇਹ ਸਿਰਫ ਲੰਗਰ ਜਗਤ ਥੋੜੀ ਬਹੁਤੀ ਆਈ, ਉਸ ਤਰ੍ਹਾਂ
ਨਾ ਇਹਨਾਂ ਦੀ ਵੀ ਗੱਲ।
ਮਾਲ ਨਗਰ ਦੀ ਆਈ ਜਗਤ ਆਈ ਮਾੜੀ ਮੋੜ ਮਾਲ ਨਗਰ ਨੂੰ ਬੈਠਣ ਦੀ ਲੋੜ।
ਹਾਂਜੀ,
ਇਹਨਾਂ ਵਿੱਚ ਉਹ ਖੂਨ ਆ, ਛੋਟੇ ਛੋਟੇ ਬੱਚਿਆਂ ਦੇ ਟੁਕੜੇ ਕਰਾ ਕੇ ਗਲ 'ਚ ਪਾ ਕੇ ਹਾਰ ਪਾ ਕੇ ਬੈਠੀਆਂ ਦੀਆਂ, ਇਹ ਤੇਰੇ ਭਾਣਾ ਮਿੱਠਾ ਲੱਗੇ। ਇਹ ਉਹਨਾਂ ਦਾ ਖੂਨ ਹੈ ਇਹਨਾਂ ਰਗਾਂ 'ਚ ਸਾਰਿਆਂ ਦੇ।
ਵਾਹ
ਟੁਕੜੇ ਪਵਾ ਕੇ ਝੋਲੀ ਜਿਹਦੇ ਆਂਦੇ ਸੀ, ਚਾਰ ਪੈਰ ਦਿਨ ਜਿਹੜੇ ਆ ਸੁੱਖ ਦੇ ਬਤੀਤ ਹੋਏ ਆ। ਚਾਰ ਪੈਰ ਰਹਿਣ ਆਈ ਤਾਤਾ ਸੁੱਖ ਦੀ ਬਤੀਤ ਕਰੀ, ਤੇ ਬੱਚਿਆਂ ਦੇ ਟੁਕੜੇ ਗਲਾਂ 'ਚ ਪਏ ਸੀ। ਇਹਨਾਂ ਜ਼ਾਲਮਾਂ ਨੇ ਵੇਖ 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 ਜ਼ਾਲਮਾਂ ਨੂੰ, ਜ਼ਾਲਮਾਂ ਦੇ ਹੋਸ਼ ਉੱਡਦੇ ਸੀ, ਜ਼ਾਲਮ ਜਿਹੜੇ ਸੀ ਉਹ ਗੁੰਮ ਹੁੰਦੇ ਸੀ। ਇੰਨਾ ਸਿਦਕ ਇਹ ਉਸ ਕੌਮ ਚੋਂ ਨੇ, ਉਸ ਕੌਮ ਦੇ ਖੂਨ ਨੇ।
ਵਾਹ, ਬਹੁਤ ਕਮਾਲ ਗੱਲ ਹੈ ਇਹ। ਜਿੰਨੇ ਦਿਨਾਂ ਤੋਂ ਮੈਂ ਇੱਥੇ ਇੰਟਰਵਿਊਜ਼ ਕਰ ਰਿਹਾ ਨਾ, ਧੰਨਵਾਦ ਬਾਪੂ ਜੀ ਤੁਹਾਡਾ। ਬਾਪੂ ਨੇ ਇੰਨੀ ਚੜ੍ਹਦੀ ਕਲਾ ਦਿੱਤੀ ਹੈ ਨਾ, ਇੰਨਾ ਇੱਕ ਸਬਰ ਤੇ ਸੰਤੋਖ ਸਿਦਕ ਦੀ ਗੱਲ ਕੀਤੀ ਹੈ ਕਿ ਕੋਈ ਗੱਲ ਨਹੀਂ, ਲੜਾਂਗੇ ਆਪਾਂ, ਰੋਣਾ ਨਹੀਂ, ਬਸ ਲੜਾਂਗੇ।
ਸਹੀ ਗੱਲ ਹਨਾ।
ਅੱਜ ਮੰਨਾ ਭਾਜੀ ਵੀ ਇਮੋਸ਼ਨਲ ਹੋ ਗਏ ਸੀ। ਭਾਜੀ ਇਮੋਸ਼ਨਲ ਨਹੀਂ ਹੋਣਾ, ਲੜਾਂਗੇ, ਚੜ੍ਹਦੀ ਕਲਾ 'ਚ ਲੜਾਂਗੇ ਆਪਾਂ।
ਰੋਵਾਂਗੇ ਲੋਕੇ, ਰੋਲਾਂਗੇ ਪਾਸੇ ਹੋ ਕੇ ਰੋਲਾਂਗੇ, ਸਾਹਮਣੇ ਨਹੀਂ ਰੋਣਾ ਕਿਸੇ ਦੇ, ਰੋਲਾਂਗੇ ਇਕੱਲੇ ਬਹਿ ਕੇ ਪਾਸੇ ਹੋ ਕੇ ਰੋਲਾਂਗੇ, ਸਾਹਮਣੇ ਕਿਸੇ ਦੇ ਨਹੀਂ ਰੋ ਕੇ ਵਿਖਾਉਣਾ।
ਹਾਂਜੀ,
ਰੋਣਾ ਆ ਜਾਂਦਾ ਜੀ, ਆ ਜਾਂਦਾ ਜਦੋਂ ਆਪਣੇ ਬਾਹਰ ਫਸਲ ਬਾੜੀ ਵੱਲ ਵੇਖੀਦਾ, ਪਰਿਵਾਰ ਵੱਲ ਵੇਖੀਦਾ, ਕੀ ਖਾਵਾਂਗੇ, ਕਿੱਥੋਂ ਲਿਆਵਾਂਗੇ, ਪਰ ਉਹਦੇ ਤੇ ਫੇਰ ਯਕੀਨ ਹੈ ਸਾਨੂੰ ਸੰਗਤ ਉੱਤੇ ਦਊਗਾ,
ਆ ਜਾਂਦਾ। ਹਾਂ, ਗੁਰੂ ਰਾਮਦਾਸ ਕਰੂਗਾ ਨਜ਼ਰ।
ਦਊਗਾ ਸੱਚੇ ਪਾਤਸ਼ਾਹ ਦਊਗਾ, ਕਲਗੀਆਂ ਵਾਲਾ ਦਊਗਾ, ਬਾਜਾਂ ਵਾਲਾ ਦਊ।
ਵਾਹ ਜੀ। ਹਾਂ, ਆ ਰਹੇ ਆ ਜੀ ਉਧਰ। ਤਾਂ ਇਹ ਚੜ੍ਹਦੀ ਕਲਾ ਹੈ ਜੀ।
ਚੜ੍ਹਦੀ ਕਲਾ।
ਮੈਂ ਇਹ ਜਕਾਰੇ ਲਾਉਣ ਵਾਲੇ ਲੋਕ ਨੇ, ਤੁਸੀਂ ਦੇਖੋ ਚੜ੍ਹਦੀ ਕਲਾ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਧੰਨ ਹੈ। ਮੈਂ ਬਸ ਇੰਨਾ ਹੀ ਕਹਿ ਸਕਦਾ। ਕੈਮਰਾ ਪਰਸਨ ਮਲਕੀਤ ਸਿੰਘ ਦੇ ਨਾਲ ਸਿਮਰਨਜੋਤ ਸਿੰਘ ਮੱਕੜ, SMTV।
ਤਾਂ ਗਾਇਜ਼, ਇਹ ਵਾਲੀ Video ਹੋ ਚੁੱਕੀ ਹੈ ਸਾਡੀ ਇੱਧਰ ਹੀ ਖਤਮ ਤੇ ਤੁਸੀਂ ਦੇਖਿਆ ਕਿ ਕਿੰਨਾ ਜਜ਼ਬਾ ਹੈ ਹਨਾ।
ਹਮ।
ਉਹ ਕਹਿੰਦੇ ਆ ਕਿ ਰੋਣਾ ਆਂਦਾ ਹੈ ਜਦ ਅਸੀਂ ਬਾਹਰ ਦੇਖਦੇ ਹਾਂ ਫਸਲਾਂ ਨੂੰ ਤੇ ਪਰਿਵਾਰਾਂ ਨੂੰ ਦੇਖਦੇ ਕਿ ਅਸੀਂ ਹੁਣ ਕਿੱਧਰੋਂ ਕਰਨਾ ਹੈ, ਪਰ ਉਹਨਾਂ ਨੂੰ ਪਤਾ ਹੈ ਉੱਪਰ ਵਾਲਾ ਹੈ, ਬਾਜੇ ਵਾਲਾ ਹੈ ਕਿ ਸਾਡੇ ਨਾਲ ਹੈ।
ਆਂਦਾ ਹੈ ਰੋਣਾ ਤਾਂ ਆਂਦਾ ਹੀ ਹੈ ਜਦੋਂ ਬਾਹਰ ਦੇਖਦੇ, ਫਸਲਾਂ ਨੂੰ ਦੇਖਦੇ ਆਪਣੀਆਂ। ਹਮ। ਹਮ। Waheguru Ji ਤੇ ਭਰੋਸਾ ਹੈ ਪੂਰਾ ਉਹਨਾਂ ਨੂੰ ਵੀ Waheguru Ji ਮਿਹਰ ਕਰਨਗੇ।
ਪੂਰਾ ਭਰੋਸਾ ਹੈ। ਬਾਕੀ ਜਿਹੜੀ ਉਹਨਾਂ ਨੇ ਕਹੀ ਗੱਲ ਕਿ ਪਹਿਲਾਂ ਪਹਿਲਾਂ ਹੀ ਰਿਪੋਰਟਰਾਂ ਨੇ ਸਾਰਿਆਂ ਨੂੰ ਦੱਸਤਾ ਸੀ ਕਿ ਤੁਸੀਂ ਪਾਣੀ ਚੜ੍ਹਨਾ ਸਟਾਰਟ ਕਰ ਦਿਓ, ਕਿ ਇਹ ਹੈ ਕਿ ਇੱਕਦਮ ਤੋਂ ਹੋ ਸਕਦਾ ਹੈ ਇਹੋ ਜਿਹਾ ਜਿਹੜਾ ਸਿਸਟਮ ਹੈ ਨਾ ਕਿ ਕਾਫੀ ਟਾਈਮ ਤੱਕ ਪੈਣਾ ਨਹੀਂ।
ਹਮ ਹਮ। ਜਦ ਪਤਾ ਸੀ ਵੀ ਬੰਨ ਟੁੱਟਣ ਵਾਲਾ ਹੈ, ਪਹਿਲੇ ਹੀ ਇਹਨਾਂ ਨੂੰ ਥੋੜਾ ਥੋੜਾ ਪਾਣੀ ਛੱਡਣਾ ਚਾਹੀਦਾ ਸੀ।
ਪਰ ਸਰਕਾਰ ਨੂੰ ਤਾਂ ਇੰਝ ਸੀ ਨਾ ਕਿ ਹਾਂ ਅਸੀਂ Punjab, ਉਹਨਾਂ ਨੇ ਪਹਿਲਾਂ ਹੀ ਸੋਚਿਆ ਹੋਇਆ ਸੀ ਕਿ ਅਸੀਂ Punjab ਵੱਲ ਨੂੰ ਛੱਡਣਾ ਹੈ।
ਵੀ Punjab ਵੱਲ ਛੱਡ ਦਾਂਗੇ ਆਪਾਂ।
ਨਹੀਂ ਤਾਂ ਹੋਰ ਵੀ ਏਰੀਆ ਹੀ ਹੈ ਸੁੱਟਣ ਨੂੰ।
ਹਾਂ, ਜਦੋਂ ਪਤਾ ਹੈ ਬਰਸਾਤਾਂ ਹੋਣੀਆਂ ਹੈ। ਇਹਨਾਂ ਨੂੰ ਪਹਿਲਾਂ ਹੀ ਪਤਾ ਸੀ, ਨੌਲੇਜ ਸੀ, ਫਿਰ ਵੀ ਇਹਨਾਂ ਨੇ
ਪਰ ਫਿਰ ਵੀ ਦੇਖੋ Punjab ਨੂੰ ਝੁਕਾ ਨਹੀਂ ਸਕੇ।
ਧਿਆਨ ਨਹੀਂ ਦਿੱਤਾ ਬਿਲਕੁਲ ਵੀ ਇਹਨਾਂ ਨੇ।
ਹਾਂ, ਫਿਰ ਵੀ Punjab ਨੂੰ ਝੁਕਾ ਨਹੀਂ ਸਕੇ, ਇਹ ਗੱਲ ਹੈ।
ਹੂੰ।
ਜੋ ਮਰਜ਼ੀ ਹੈ, ਉੱਪਰ ਵਾਲਾ ਦਾ ਹੱਥ ਹੈ ਸਾਰਿਆਂ ਤੇ, ਕਿ ਹਲੇ ਵੀ ਸਾਰੇ ਇਹ ਹੈ ਕਿ ਖਾਣ ਪੀਣ ਜੋਗਾ ਤਾਂ ਹੈ ਇਹਨਾਂ ਸਾਰਿਆਂ ਕੋਲ ਬਹੁਤ।
ਠੀਕ ਹੈ।
ਔਰ ਇਹ ਵੀ ਨਹੀਂ ਹੈ ਕਿ ਹਾਂ, ਇਹ ਨਹੀਂ ਹੈ ਕਿ ਸਿਰਫ ਲਾਂਗਰੀ ਹੈ, ਹੋਰ ਵੀ ਇਹਨਾਂ ਨੂੰ ਬਹੁਤ ਕੁਝ ਹੈ।
ਹਾਂ, Waheguru Ji ਮਿਹਰ ਕਰ ਰਹੇ ਨੇ। ਹੂੰ ਹੂੰ।
ਜੇ ਅੱਗੇ ਕੋਈ ਸਾਹਮਣੇ ਬੋਲੇਗਾ ਤੇ ਡਟ ਕੇ ਜਵਾਬ ਦੇ ਸਕਦੇ ਹੈ। ਸਾਰੀ ਖਬਰ ਪਤਾ, ਜਿਵੇਂ ਉਹਨਾਂ ਨੇ ਦੱਸਿਆ, ਫਿਰ ਬਾਅਦ ਚੋਂ ਰਿਪੋਰਟਰ ਵੀਰੇ ਨੇ ਕਿਹਾ ਸੀ ਵਿੱਚ ਕਿ ਇਹ ਨਾ ਸੋਚੋ ਕਿ ਇਕੱਲੇ ਲਾਂਗਰੀ ਹੈ।
ਹੂੰ ਹੂੰ। ਲਾਂਗਰੀ ਹੈ, ਸਾਰਾ ਉਹਨਾਂ ਨੂੰ ਜਾਣਕਾਰੀ ਹੈ।
ਹਾਂ, ਤੇ ਸਾਨੂੰ ਤਾਂ ਬਹੁਤ ਵਧੀਆ ਲੱਗੀ ਸੱਚੀ, ਜਿਹੜੇ ਇਹਨਾਂ ਨੇ ਕਿਹਾ ਸੀ ਚੜ੍ਹਦੀ ਕਲਾ ਵਾਲੀ ਗੱਲ ਬਹੁਤ ਵਧੀਆ ਕਹੀ ਸੀ ਹੈ ਨਾ ਮੰਮਾ।
ਹੂੰ ਹੂੰ।
ਬਹੁਤ ਵਧੀਆ ਲੱਗਿਆ ਸੁਣ ਕੇ ਕਿ ਰੋਣਾ ਤਾਂ ਚਲੋ ਆਉਂਦਾ ਹੀ ਹੈ, ਪਰ ਹਿੰਮਤ ਵੀ ਹੈ ਇਹਨਾਂ ਦੀ ਆਪਣੀ।
ਹੂੰ।
ਜਦ ਕਿਸੇ ਮਤਲਬ ਆਪਣਾ ਖੁਦ ਦਾ ਘਰ ਛੱਤ ਚਲੇ ਜੇ ਨਾ, ਫੇਰ ਨਹੀਂ ਹੁੰਦਾ ਕੁਛ।
ਪਰਿਵਾਰ, ਜਿਨ੍ਹਾਂ ਦੇ ਪਰਿਵਾਰ ਚਲੇ ਗਿਆ ਸਾਰਾ, ਛੋਟੇ ਛੋਟੇ ਬੱਚੇ ਚਲੇ ਗਏ।
ਛੋਟੇ ਛੋਟੇ ਬੱਚੇ ਜਿਨ੍ਹਾਂ ਦੇ, ਕਿ ਕਿੱਥੇ ਰਹੋਗੇ ਇੰਨੇ ਉਸ 'ਚ, ਫੇਰ ਵੀ ਹਿੰਮਤ ਦਿਖਾਈ ਇਹਨਾਂ ਨੇ, ਬਹੁਤ ਵਧੀਆ ਵਧੀਆ।
ਹੂੰ ਹੂੰ। ਹੂੰ
ਮਤਲਬ ਕਹਿੰਦੇ ਕਿਹੜੀ ਮਿੱਟੀ ਤੋਂ ਬਣਿਆ ਹੈ।
ਹੂੰ ਹੂੰ। ਤਦ ਵੀ ਸਾਰੇ ਹੱਸ ਖੇਡ ਰਹੇ ਆ ਆਪਣਾ, ਕੋਈ ਉਹ ਨਹੀਂ ਹਨਾ।
ਹੂੰ। ਉਹਨਾਂ ਨੂੰ ਪਤਾ ਕਿ ਵਾਹਿਗੁਰੂ ਜੀ ਸਾਡੇ ਨਾਲ ਹੈ, ਜੇ ਮਾੜਾ ਹੋਇਆ ਜਾਂ ਚੰਗਾ।
Waheguru Ji ਤੇ ਪੂਰਾ ਭਰੋਸਾ ਹੈ ਉਹਨਾਂ ਨੂੰ।
ਤੇ
ਜਿਹੜੇ ਦੂਸਰੇ ਸਟੇਟਾਂ ਨੂੰ ਖਿਲਾ ਸਕਦੇ ਆ, ਉਹ ਤਾਂ ਆਪਣੇ Punjab ਨੂੰ ਕਿਉਂ ਨਹੀਂ ਹਾਂ ਸਾਂਭ ਸਕਦੇ?
ਹਾਂ, ਆਪ ਖਾ ਹੀ ਸਕਦੇ ਹੈ।
Punjab ਨੂੰ ਸਾਰੇ ਮਿਲ ਕੇ ਰਲ ਰਲ ਮਿਲ ਕੇ ਹੀ ਸਾਂਭਣਗੇ।
ਜਦ ਦੂਸਰੇ ਸਟੇਟਾਂ 'ਚ ਮੁਸੀਬਤ ਹੋਈ ਸੀ ਹੈ ਨਾ, ਪ੍ਰੋਬਲਮ ਆਈ ਸੀ, ਤਦ Punjab ਹੀ ਹੈਲਪ ਕਰ ਰਿਹਾ ਸੀ।
ਸਹੀ ਗੱਲ ਹੈ।
ਕਰੋਨਾ ਦੇ ਟਾਈਮ ਵੀ ਕਰੀ ਹੈ ਤੇ ਹੁਣ ਵੀ ਜਦ ਆਪਣੇ ਤੇ ਆਈ ਹੈ ਤਾਂ ਸਾਰੇ ਹੀ ਖੜੇ ਆ ਆਲਮੋਸਟ।
ਸਾਰੇ ਖੜੇ, ਸਹੀ ਗੱਲ ਹੈ।
ਤੇ ਕਈ ਭੁੱਲ ਜਾਂਦੇ ਆ, ਕਈਆਂ ਨੂੰ ਯਾਦ ਹੁੰਦਾ ਹੈ।
ਹਾਂਜੀ ਹਾਂਜੀ।
ਤੇ ਇਹ ਤੁਸੀਂ ਆਪਣੇ ਰਾਏ ਜ਼ਰੂਰ ਦਿਓ ਆਪਣੇ ਸਾਡੇ ਕਮੈਂਟਾਂ 'ਚ ਕਿ ਤੁਸੀਂ ਕੀ ਸੋਚਦੇ ਹੋ, ਤੁਹਾਡੀ ਰਾਏ ਕੀ ਹੈ, ਹੈ ਨਾ।
ਹਮ
ਬਾਕੀ ਇਸ Video ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰੋ ਤਾਂ ਕਿ ਸਾਰਿਆਂ ਨੂੰ ਪਤਾ ਲੱਗ ਸਕੇ ਕਿ ਹਿੰਮਤ ਵਾਲੀ ਹੈ ਕੌਮ, ਕਿਸੇ ਤੋਂ ਡਰਦੀ ਨਹੀਂ, ਕਿਸੇ ਤੋਂ ਝੁਕਦੀ ਨਹੀਂ ਹੈ ਇਹ।
ਹਮ ਹਮ।
ਤੇ ਬਾਕੀ ਜੇ ਤੁਹਾਨੂੰ ਵਧੀਆ ਲੱਗੇ ਹੋਵੇ ਤਾਂ ਲਾਈਕ, ਕਮੈਂਟ ਤੇ ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।
ਧੰਨਵਾਦ ਜੀ।